ਹਾਂਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਰੋਜ਼ਾਨਾ ਹੀ ਆਪਾਂ ਜੋ ਸਿੱਖ ਇਤਿਹਾਸ ਦੇ ਵਿੱਚੋਂ ਨੌਲੇਜ ਵਾਸਤੇ, ਜਾਣਕਾਰੀ ਵਾਸਤੇ ਇੱਕ ਸਵਾਲ ਪਾਇਆ ਜਾਂਦਾ ਹੈ। ਕਈ ਦਿਨਾਂ ਤੋਂ ਜੋ ਬਿਜ਼ੀ ਹੋਣ ਕਰਕੇ ਅਸੀਂ ਸਵਾਲ ਨਹੀਂ ਪਾ ਸਕੇ, ਖਿਮਾ ਚਾਹੁੰਦੇ ਹਾਂ ਅਸੀਂ। ਤੇ ਪਿਛਲੇ ਵੀਡੀਓ ਦੇ ਵਿੱਚ ਆਪਾਂ ਸਵਾਲ ਪਾਇਆ ਸੀ ਇੱਕ ਵੀ ਛੋਟੇ ਸਾਹਿਬਜ਼ਾਦਿਆਂ ਦੀ ਆਪਾਂ ਦੇਖਦੇ ਹਾਂ ਸ਼ਹੀਦੀ ਦਿਹਾੜੇ ਲੰਘ ਕੇ ਗਏ ਨੇ, ਉਹਨਾਂ ਦੀ ਜਿਹੜੀ ਜਗ੍ਹਾ ਸੀ, ਛੋਟੇ ਸਾਹਿਬਜ਼ਾਦਿਆਂ ਦੀ ਸੰਸਕਾਰ ਦੀ ਜਗ੍ਹਾ ਸੀ, ਵੀ ਉਹ ਸੇਠ ਟੋਡਰਮੱਲ ਨੇ ਕਿੰਨੇ ਪੈਸਿਆਂ ਦੇ ਵਿੱਚ ਖਰੀਦੀ ਸੀ। ਸੋ ਸਵਾਲ ਦਾ ਜਿਹੜਾ ਜਵਾਬ ਹੈ ਜੀ, ਅਠੱਤਰ ਹਜ਼ਾਰ ਜੋ ਸੋਨੇ ਦੀਆਂ ਮੋਹਰਾਂ ਸੀ, ਅੱਠ ਸੌ ਕਿਲੋ ਸੋਨਾ ਸੀ। ਉਹ ਸਾਰਾ ਜਿਹੜਾ ਮੋਹਰਾਂ ਦਾ ਵਜ਼ਨ ਸੀ ਉਹ ਅੱਠ ਸੌ ਕਿਲੋ ਸੋਨਾ ਸੀ। ਤੇ ਆਪਣੇ ਅੱਜ ਦੇ ਹਿਸਾਬ ਦੇ ਨਾਲ ਅੱਜ ਦੇ ਦੋ ਅਰਬ ਤੇ ਪੰਜਾਹ ਕਰੋੜ ਜੋ ਇਹ ਪੈਸੇ ਬਣਦੇ ਸੀ, ਰਕਮ ਸੀ ਜੋ ਦੋ ਅਰਬ ਤੇ ਪੰਜਾਹ ਕਰੋੜ ਇੰਨੇ ਪੈਸੇ ਜੋ ਆਪਣਾ ਸਾਰਾ ਧਨ ਦੌਲਤ ਲਾ ਕੇ ਫਿਰ ਉਹ ਚਾਰ ਗਜ ਜਿਹੜੀ ਜਗ੍ਹਾ ਸੀ ਸਾਹਿਬਜ਼ਾਦਿਆਂ ਦਾ ਜਿੱਥੇ ਸੰਸਕਾਰ ਕੀਤਾ ਸੀ, ਇਹ ਸੇਠ ਟੋਡਰਮੱਲ ਦੀ ਇਹ ਬਹੁਤ ਵੱਡੀ ਕੁਰਬਾਨੀ ਆ ਇਹ। ਸੋ ਅੱਜ ਇੱਕ ਸਵਾਲ ਸਿੱਖ ਇਤਿਹਾਸ ਦੇ ਵਿੱਚੋਂ ਹੋਰ ਪਾ ਰਹੇ ਹਾਂ ਤੁਹਾਨੂੰ। ਤੇ ਸਵਾਲ ਇਹ ਹੈ ਜੀ ਵੀ ਪਟਨਾ ਸਾਹਿਬ ਜੀ ਦੀ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਪਟਨਾ ਸਾਹਿਬ ਦੀ ਧਰਤੀ ਤੇ ਬਿਹਾਰ ਦੇ ਵਿੱਚ, ਵੀ ਉਹ ਹਵੇਲੀ ਸੀ ਜਿਹੜੀ ਕਿਸ ਇਨਸਾਨ ਦੀ ਹਵੇਲੀ ਦੇ ਵਿੱਚ ਆ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਇਹ ਸਵਾਲ ਹੈ ਵੀ ਉਹ ਕਿਹੜੇ ਇਨਸਾਨ ਸੀ, ਇਨਸਾਨ ਦੀ ਹਵੇਲੀ ਸੀ। ਇਹਦਾ ਸਵਾਲ ਹੈ ਜਿਹੜਾ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ ਤੇ ਸਾਰਿਆਂ ਨੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀ ਪਟਨਾ ਸਾਹਿਬ ਦੀ ਹਵੇਲੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਕਿਸ ਇਨਸਾਨ ਦੀ ਹਵੇਲੀ ਸੀ ਉਹ। ਤੇ ਨਾਲ ਇੱਕ ਤੁਹਾਨੂੰ ਇਸ ਸਵਾਲ ਦਾ ਜਵਾਬ ਵੀ ਦਵਾਂਗੇ, ਇੱਕ ਸਵਾਲ ਸਿੱਖ ਇਤਿਹਾਸ ਦੇ ਵਿੱਚੋਂ ਹੋਰ ਪਾਵਾਂਗੇ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।